ਹਾਂਜੀ, ਇਹ ਵੀਡੀਓ ਬਹੁਤ ਕੰਮ ਦੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਹੈ ਜਿਹੜੀ ਉਹ ਸਵਰ ਸਕਦੀ ਹੈ, ਕਿਸੇ ਦਾ ਉੱਜੜਿਆ ਹੋਇਆ ਘਰ ਫਿਰ ਤੋਂ ਬਸ ਸਕਦਾ, ਕਿਸੇ ਦਾ ਤਲਾਕ ਹੋਣ ਤੋਂ ਬਚ ਸਕਦਾ, ਕਿਸੇ ਦੀ ਜਾਨ ਬਚ ਸਕਦੀ ਹੈ। ਕਿਉਂਕਿ ਕੁਝ ਟਾਈਮ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਨਸ਼ੇ ਦੇ ਉੱਪਰ, ਜਿਹਦੇ ਵਿੱਚ ਮੈਂ ਕਿਹਾ ਸੀ ਵੀ ਤੁਸੀਂ ਜਿੰਨਾ ਟਾਈਮ ਨਸ਼ਾ ਕਰਨ ਵਾਲੇ ਦਾ ਤੁਹਾਨੂੰ ਕਾਰਨ ਨਹੀਂ ਪਤਾ ਲੱਗਦਾ ਵੀ ਉਹਨੇ ਪਹਿਲੀ ਵਾਰ ਜਦੋਂ ਨਸ਼ਾ ਲਿਆ ਸੀ ਉਹ ਕਿਸ ਕਾਰਨ ਲਿਆ ਸੀ, ਓਨਾ ਟਾਈਮ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਕਿਹੜੇ ਮਰਜ਼ੀ ਡਾਕਟਰ ਤੋਂ ਦਵਾਈ ਦਵਾ ਦਿਓ, ਕਿੰਨੀ ਮਰਜ਼ੀ ਦਵਾਈ ਦਵਾ ਦਿਓ, ਓਨਾ ਟਾਈਮ ਉਹ ਬੰਦਾ ਨਸ਼ਾ ਕਰਨਾ ਬੰਦ ਨਹੀਂ ਕਰਦਾ। ਕਿਉਂਕਿ ਤੁਸੀਂ ਨੋਟਿਸ ਕੀਤਾ ਹੋਣਾ, ਕਈ ਵਾਰ ਆਪਾਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਾਂ, ਮੋਟੀਵੇਸ਼ਨ ਹੋ ਜਾਂਦੇ ਹਾਂ, ਅਤੇ ਕਈ ਵਾਰ ਆਪਾਂ ਬਹੁਤ ਲੋ ਫੀਲ ਕਰਦੇ ਹਾਂ। ਇਹ ਸਭ ਜਿਹੜੀ ਚੀਜ਼ ਕਾਰਨ ਹੁੰਦਾ, ਉਹ ਇੱਕ ਹਾਰਮੋਨ ਹੈ, ਜਿਹਦਾ ਹਾਰਮੋਨ ਦਾ ਨਾਮ ਹੈ ਡੋਪਾਮਾਈਨ। ਇਹਨੂੰ ਹੈਪੀਨੈਸ ਹਾਰਮੋਨ ਵੀ ਕਹਿ ਦਿੰਦੇ ਨੇ। ਅਤੇ ਇਹ ਜਾਂ ਐਵੇਂ ਕੰਮ ਕਰਦਾ ਵੀ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਜਾਂ ਮਿਹਨਤ ਵਾਲਾ ਕੰਮ ਕਰਦੇ ਹਾਂ ਜਾਂ ਕਿਸੇ ਦੀ ਮਦਦ ਕਰਦੇ ਹਾਂ ਜਾਂ ਕੋਈ ਕੰਮ ਆਪਣਾ ਵਾਰ-ਵਾਰ ਕਰਨ ਨੂੰ ਜੀਅ ਕਰਦਾ, ਉਹ ਕੋਈ ਵੀ ਹੋ ਸਕਦਾ, ਉਹ ਜਿਹੜਾ ਆਪਾਂ ਨੂੰ ਅਹਿਸਾਸ ਹੁੰਦਾ ਜਾਂ ਅਨੁਭਵ ਹੁੰਦਾ, ਉਹ ਡੋਪਾਮਾਈਨ ਹਾਰਮੋਨ ਕਰਕੇ ਹੀ ਹੁੰਦਾ। ਅਤੇ ਜੇਕਰ ਕਿਸੇ ਨੂੰ ਕੰਮ ਕਰਨਾ ਪੈ ਰਿਹਾ ਪਰ ਮਜਬੂਰੀ ਦੇ ਵਿੱਚ ਕਰ ਰਿਹਾ, ਉਹਦਾ ਅੰਦਰੋਂ ਮਨ ਨਹੀਂ ਕਰ ਰਿਹਾ ਕੰਮ ਕਰਨ ਵਾਸਤੇ, ਤਾਂ ਜਿਹੜੇ ਉਹ ਡੋਪਾਮਾਈਨ ਹਾਰਮੋਨ ਹੈ ਉਹ ਰਿਲੀਜ਼ ਹੋਣਾ ਬੰਦ ਹੋ ਜਾਂਦਾ, ਜਿਸ ਦੇ ਕਾਰਨ ਬੰਦਾ ਹੌਲੀ ਹੌਲੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਅਤੇ ਉਹਨੂੰ ਅੱਗੇ ਜਾ ਕੇ ਨਸ਼ੇ ਦਾ ਸਹਾਰਾ ਲੈਣਾ ਪੈਂਦਾ। ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਜ਼ਿਆਦਾਤਰ ਡਰਿੰਕ ਕਰਦੇ ਨੇ, ਉਹ ਡਰਿੰਕ ਕਰਨ ਤੋਂ ਬਾਅਦ ਉਹ ਬਹੁਤ ਜ਼ਿਆਦਾ ਗੱਲਾਂ ਕਰਨ ਲੱਗ ਜਾਂਦੇ ਨੇ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਆ ਜਾਂਦੀ ਹੈ। ਉਹ ਜਿਹੜੀ ਡਰਿੰਕ ਹੈ, ਜਿਹੜੀ ਦਾਰੂ ਹੈ, ਉਹ ਵੀ ਇਹੀ ਕੰਮ ਕਰਦੀ ਹੈ। ਉਹ ਡੋਪਾਮਾਈਨ ਸੈੱਲ ਜਿਹੜਾ ਹਾਰਮੋਨ ਆ ਉਹਨਾਂ ਨੂੰ ਰਿਲੀਜ਼ ਕਰਦੀ ਹੈ, ਜਿਹਦੇ ਕਾਰਨ ਉਹਨਾਂ ਦਾ ਬਿਹੇਵੀਅਰ ਦੇ ਵਿੱਚ ਚੇਂਜ ਆ ਜਾਂਦਾ। ਅਤੇ ਇਹ ਨਸ਼ੇ, ਜਿਹੜਾ ਵੀ ਕੋਈ ਬੰਦਾ ਨਸ਼ੇ ਵਿੱਚ ਪੈ ਜਾਂਦਾ ਜਾਂ ਨਸ਼ਾ ਕਰਨ ਲੱਗ ਜਾਂਦਾ, ਉਹ ਵੀ ਇਸੇ ਕਾਰਨ ਕਰਕੇ ਹੀ ਕਰਦਾ, ਕਿਉਂਕਿ ਉਹ ਨਸ਼ੇ ਨਾਲ ਉਹਨੂੰ ਡੋਪਾਮਾਈਨ ਹਾਰਮੋਨ ਰਿਲੀਜ਼ ਹੋਣਾ ਸਟਾਰਟ ਹੋ ਜਾਂਦੇ ਨੇ, ਜਿਹਦੇ ਨਾਲ ਉਹਨੂੰ ਖੁਸ਼ੀ ਮਿਲਦੀ ਹੈ, ਉਹਨੂੰ ਵਧੀਆ ਫੀਲ ਹੁੰਦਾ। ਅਤੇ ਜਦੋਂ ਉਹ ਨਸ਼ੇ ਦਾ ਅਸਰ ਉਤਰ ਜਾਂਦਾ ਅਤੇ ਇਸ ਤੋਂ ਬਾਅਦ ਉਹ ਫੇਰ ਤੋਂ ਨਿਰਾਸ਼ ਹੋ ਜਾਂਦਾ, ਲੋਅ ਹੋ ਜਾਂਦਾ, ਜਿਸ ਕਾਰਨ ਉਹਨੂੰ ਦੁਬਾਰੇ ਫਿਰ ਨਸ਼ਾ ਕਰਨਾ ਪੈਂਦਾ ਉਹੀ ਫੀਲ ਕਰਨ ਵਾਸਤੇ।
ਇਹ ਜ਼ਿਆਦਾਤਰ ਜਿਹੜੇ ਨਸ਼ਾ ਛੱਡਣ ਵਾਸਤੇ ਆਪਾਂ ਕਿਸੇ ਡਾਕਟਰ ਕੋਲ ਜਾਂ ਡਾਕਟਰ ਦੀ ਸਲਾਹ ਲੈਂਦੇ ਹਾਂ ਅਤੇ ਡਾਕਟਰ ਜਿਹੜੀ ਮੈਡੀਸਨ ਲਿਖਦਾ, ਉਹ ਮੈਡੀਸਨ ਦੇ ਨਾਲ ਇੱਕ ਗੋਲੀ ਜ਼ਰੂਰ ਲਿਖਦਾ, ਜਿਹੜੀ ਗੋਲੀ ਵੀ ਉਹ ਡੋਪਾਮਾਈਨ ਜਿਹੜੇ ਹਾਰਮੋਨ ਆ ਉਹਨਾਂ ਨੂੰ ਰਿਲੀਜ਼ ਕਰਨ ਦਾ ਕੰਮ ਕਰਦੀ ਹੈ, ਕਿਉਂਕਿ ਨਸ਼ੇ ਵਾਲੇ ਬੰਦੇ ਦੇ ਜਿਹੜੇ ਬਾਡੀ ਦੇ ਵਿੱਚ ਡੋਪਾਮਾਈਨ ਹਾਰਮੋਨ ਆ ਇਹ ਰਿਲੀਜ਼ ਹੋਣਾ ਬੰਦ ਹੋ ਜਾਂਦੇ ਨੇ। ਇਸੇ ਕਰਕੇ ਉਹ ਜਦੋਂ ਉਹ ਗੋਲੀ ਲੈਂਦਾ ਤਾਂ ਉਹਦੇ ਨਾਲ ਉਹਨੂੰ ਵਧੀਆ ਫੀਲ ਹੁੰਦਾ, ਚੰਗਾ ਫੀਲ ਹੁੰਦਾ। ਅਤੇ ਉਹ ਗੋਲੀ ਵੀ ਪਰ ਓਨਾ ਟਾਈਮ ਹੀ ਕੰਮ ਕਰਦੀ ਹੈ ਜਿੰਨਾ ਟਾਈਮ ਵਾਸਤੇ ਉਹ ਗੋਲੀ ਬਣੀ ਹੁੰਦੀ ਹੈ, ਜਿਹਦੇ ਕਾਰਨ ਜਿਹੜਾ ਨਸ਼ਾ ਕਰਨ ਵਾਲਾ ਹੈ ਉਹ ਜਾਂ ਤਾਂ ਨਸ਼ਾ ਹੀ ਕਰਦਾ ਜਾਂ ਫਿਰ ਉਹ ਮੈਡੀਸਨ ਪੱਕਾ ਲੈਂਦਾ ਜੋ ਡਾਕਟਰ ਦੀ ਲਿਖੀ ਹੋਈ ਹੁੰਦੀ ਹੈ। ਇਸੇ ਕਰਕੇ ਉਹਨੂੰ ਦੋਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਲੈਣੀ ਹੀ ਪੈਂਦੀ ਹੈ ਉਹ ਸਭ ਫੀਲ ਕਰਨ ਵਾਸਤੇ। ਇਹੀ ਕਾਰਨ ਹੁੰਦਾ ਬੰਦੇ ਦਾ ਨਸ਼ਾ ਕਰਨ ਵਾਸਤੇ। ਹਾਂਜੀ, ਜੇ ਇਹ ਵੀਡੀਓ ਦੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਬੰਦੇ ਦੀ ਜ਼ਿੰਦਗੀ ਬਚ ਸਕੇ, ਕਿਉਂਕਿ ਜਿਹੜਾ ਇਹ ਡੋਪਾਮਾਈਨ ਹੈ ਇਹ ਜ਼ਿਆਦਾ ਤੋਂ ਜ਼ਿਆਦਾ ਪ੍ਰੋਟੀਨ ਤੋਂ ਮਿਲਦਾ ਬੰਦੇ ਨੂੰ ਅਤੇ ਮੈਡੀਟੇਸ਼ਨ ਕਰਨ ਨਾਲ ਮਿਲਦਾ। ਹਾਂਜੀ, ਧੰਨਵਾਦ।